ਮੰਮੀ ਜੀ, ਸੌਂ ਲਿਆ?
ਸੌਂ ਲਿਆ, ਨਹਾ ਲਿਆ ਪੁੱਤ ਤੂੰ?
ਹਾਂਜੀ ਮੰਮੀ, ਮੈਂ ਨਹਾ ਆਈ। ਮੰਮੀ, ਅੱਜ ਮੈਂ ਨਾ ਚੱਲ ਜਾਣਾ ਘਰ।
ਕਿਉਂ ਚਲੇ ਕੋ ਜਾਣਾ ਪੁੱਤ? ਕੀ ਗੱਲ ਆ, ਜੀ ਨਹੀਂ ਲੱਗਦਾ ਕਿ ਕਿਸੇ ਨੇ ਕੁਛ ਕਿਹਾ ਤੈਨੂੰ?
ਨਹੀਂ ਨਹੀਂ ਮੰਮੀ ਜੀ, ਜੀ ਤੇ ਲੱਗਾ ਵਾ, ਮੇਰਾ ਆਪਣਾ ਘਰ ਆ, ਜੀ ਕਿਉਂ ਨਹੀਂ ਲੱਗਣਾ? ਬਸ ਉਦਾਂ ਹੀ ਮੈਂ ਸੋਚਣੀ ਆ ਚੱਲ ਹੀ ਜਾਵਾਂ, ਕੀ ਕਰਨਾ ਵਾ, ਦੋ ਦਿਨ ਹੋ ਗਏ ਆ, ਰਹਿ ਹੀ ਲਿਆ ਵਾ।
ਆਵੇ ਮੰਨਤ ਦਾ ਕਿੰਨਾ ਜੀ ਲੱਗਾ। ਅਜੇ ਤੇ ਤੂੰ ਆਪਣੇ ਭਰਾ ਨੂੰ ਸਵਾਦ ਨਾ ਪੁੱਤ ਮਿਲੀ ਨਹੀਂ ਹੈ। ਤੈਨੂੰ ਕਿਤੇ ਤੇਰੀ ਭਰਜਾਈ ਨੇ ਤੇ ਨਹੀਂ ਕੁਛ ਕਿਹਾ? ਦੱਸ ਮੈਨੂੰ।
ਨਹੀਂ ਨਹੀਂ ਮੰਮੀ।
ਕੋਈ ਲੁਕਾ ਨਾ ਰੱਖੀ, ਤੇਰਾ ਆਪਣਾ ਘਰ ਆ, ਤੈਨੂੰ ਜਾਣ ਦੀ ਪੁੱਤ ਲੋੜ ਨਹੀਂ। ਜਿੰਨਾ ਉਹਨਾਂ ਦਾ ਘਰ ਓਨਾ ਹੀ ਤੇਰਾ ਵਾ।
ਲਕਾ ਮੰਮੀ ਕੀ ਰੱਖਣਾ ਮੈਂ, ਜੋ ਮੇਰੇ ਹਾਲਾਤ ਆ ਨਾ, ਮੈਨੂੰ ਗੱਲਾਂ ਤੇ ਸੁਣਨੀਆਂ ਹੀ ਪੈਣੀਆਂ ਵਾ।
ਪੁੱਤ, ਗੁਰਪ੍ਰੀਤ ਆਈ ਤੇ ਕੀ ਆਂਦੀ ਸੀ? ਕੋਈ ਮਦਦ ਕਰਨਾ ਸੀ ਤੇਰੀ? ਤੇਰੀ ਭੈਣ ਆ।
ਨਹੀਂ ਮੰਮੀ, ਮਦਦ ਉਹਨੇ ਮੇਰੀ ਕੀ ਕਰਨੀ ਆ, ਉਲਟੀਆਂ ਮੈਨੂੰ ਗੱਲਾਂ ਸੁਣਾਉਣ ਆਈ ਸੀ। ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਹੁਣ ਇਹਨਾਂ ਨੂੰ ਕੋਈ ਚੰਗਾ ਕੰਮ ਤੇ ਮਿਲਦਾ ਨਹੀਂ ਪਿਆ, ਤੇ ਜਿਹੜਾ ਕੰਮ ਮਿਲਦਾ ਵਾ ਉਹਨਾਂ ਨੂੰ ਇਹ ਆ ਵੀ ਚੱਲ ਚਾਰ ਪੈਸੇ ਘਰ ਆਉਣਗੇ, ਮੈਂ ਉਹੀ ਕਰ ਲੈਣਾ ਵਾ। ਤੇ ਤੁਹਾਨੂੰ ਪਤਾ ਲੈਂਟਰ ਪੈਣ ਡਿਆ ਸੀ ਉੱਥੇ, ਤੇ ਉਹਦੀ ਦਿਹਾੜੀ ਦਾ ਕੰਮ ਕਰਦੇ ਪਏ ਸੀ। ਉੱਥੇ ਕਿਤੇ ਸੋਨੂ ਆ ਗਿਆ, ਉਹਦਾ ਸਟਾਫ ਵੀ ਨਾਲ ਸੀਗਾ, ਤੇ ਉਹ ਇਹਨਾਂ ਨੇ ਕਿਤੇ ਵੇਖ ਕੇ ਭੱਜੇ ਆਏ ਮਿਲਣ ਵਾਸਤੇ ਕਿ ਚੱਲ ਮੈਂ ਮਿਲਦਾ ਵਾਂ, ਮੇਰਾ ਸਾਂਢੂ ਆ।
ਠੀਕ ਆ।
ਪਰ ਸਾਂਢੂ ਤੇ ਤੁਹਾਨੂੰ ਪਤਾ ਫਿਰ ਵੱਡੀ ਪੋਸਟ ਤੇ ਹੀ ਨਾ, ਉਹਨੂੰ ਸ਼ਰਮ ਆਈ ਵੀ ਇਹ ਲੋਕਾਂ ਨੂੰ ਮੈਂ ਕੀ ਦੱਸਾਂ ਇਹ ਕੌਣ ਆ। ਤੇ ਉਹ ਮੈਨੂੰ ਲਾਮਾ ਲੈ ਕੇ ਆਈ ਸੀ ਮੇਰੇ ਘਰ ਕਿ ਇਹ ਕੋਈ ਚੱਜ ਦਾ ਕੰਮ ਕਰ ਲੈਣ, ਕਾ ਕਿਹੜੇ ਕੰਮ 'ਚ ਪਏ ਹੋਏ ਆ।
ਪੁੱਤ, ਇਹ ਇਹ- ਇਹ ਕਿਹੜੀ ਗੱਲ ਆ, ਜਿਹੜਾ ਵੱਡਾ ਕੋਈ ਛੋਟਾ, ਕੰਮ ਤੇ ਇੱਕੋ ਜਿਹਾ ਹੀ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਗੁਰਪ੍ਰੀਤ ਨੂੰ ਮੈਂ ਸਮਝਾਉਂਗੀ ਵੀ ਇਸ ਤਰ੍ਹਾਂ ਨਹੀਂ ਇਹਨੂੰ ਕਹੀ ਪਰਾਉਣੇ, ਵੀ ਇਸ ਤਰ੍ਹਾਂ ਨਹੀਂ ਕਹੀਦਾ।
ਮੰਮੀ, ਗੁਰਪ੍ਰੀਤ ਨੂੰ ਨਹੀਂ ਕੋਈ ਸਮਝਾ ਸਕਦਾ, ਜਿੰਨੀ ਉਹਦੀ ਦਿਮਾਗ ਜ਼ਿਆਦਾ ਹੀ ਉਹਦਾ ਖਰਾਬ ਹੋਇਆ ਪਿਆ ਹੈ ਪੈਸਾ ਵੇਖ ਕੇ। ਪਰ ਤੁਹਾਨੂੰ ਪਤਾ ਵਾ ਨਾ, ਇਹ ਵੀ ਕਿੰਨੀ ਵੱਡੀ ਪੋਸਟ ਤੇ ਸੀ, ਜੇ ਉਹ ਦਿਹਾੜੀ ਟੱਪਾ ਕਰ ਸਕਦੇ ਆ ਤੇ ਉਹਨਾਂ ਨੂੰ ਨਹੀਂ ਸ਼ਰਮ ਆਉਂਦੀ, ਇਹਨਾਂ ਨੂੰ ਜ਼ਿਆਦਾ ਸ਼ਰਮ ਆਉਂਦੀ ਆ।
ਇਹ ਤਾਂ ਪੁੱਤ ਆਪੋ ਆਪਣੀ ਸੋਚ ਹੈ ਨਾ, ਉਹ ਸੋਚ ਛੋਟੀ ਰੱਖਦੇ ਹੈ, ਭਾਵੇਂ ਵੱਡੇ, ਸੋਚ ਛੋਟੀ ਰੱਖਦੇ ਆ। ਤੂੰ ਫਿਕਰ ਨਾ ਕਰ ਪੁੱਤ, ਜਾਣਾ ਨਹੀਂਗਾ, ਰਹਿਣਾ ਤੂੰ, ਤੇਰਾ ਆਪਣਾ ਘਰ ਆ।
ਉਹ ਤੇ ਮੰਮੀ ਚੱਲ ਜੋ ਹੈਗੀ ਆ, ਉਹਦਾ ਤੇ ਦਿਮਾਗ ਮੈਨੂੰ ਪਤਾ ਜਿੰਨਾ ਕੁ ਹੈਗਾ ਵਾ। ਤੇ ਭਾਬੀ ਵੀ ਕਿਹੜੀ ਘੱਟ ਆ, ਭਾਬੀ ਨੇ ਵੀ ਕੱਲ ਬੜੀ ਸੋਹਣੀ ਕੀਤੀ, ਆਂਦੀ ਆ ਮੇਰੀ ਮੰਮੀ ਨੂੰ ਕਿ ਮੈਂ ਆਪਣੀ ਮੰਮੀ ਦੇ ਕੱਪੜੇ ਲਿਆ ਦਾਂ ਤੁਹਾਨੂੰ।
ਭਾਬੀ ਨੇ ਵੀ ਇੰਨੀ ਗੱਲ ਕਹੀ ਆ?
ਹਾਂ, ਤੇ ਕੀ ਬੀਤੀ ਹੋਊਗੀ ਉਹਨਾਂ ਤੇ ਫਿਰ ਉਹਨਾਂ ਦੇ ਮੂੰਹ ਤੇ। ਮੈਨੂੰ ਤੇ ਕਹਿ, ਮੈਨੂੰ ਪੁੱਛ ਲੈ ਪਹਿਲੇ ਤੂੰ।
ਹੈ, ਇਹਨੇ ਥੋੜਾ ਇਸ ਤਰ੍ਹਾਂ ਕਹਿਣਾ ਚਾਹੀਦਾ ਸੀ ਇਹਨੂੰ ਘਰ ਆਏ ਪ੍ਰਾਹੁਣਿਆਂ ਨੂੰ। ਉਹਨੂੰ ਪੁੱਛਦੀ ਆ ਨਾ ਮੈਂ।
ਉਹ ਕੀ ਸੋਚਦੇ ਹੋਣਗੇ ਵੀ ਆਹ ਇੱਜ਼ਤ ਕਰਦੇ ਆ ਇਹਦੇ ਪੇਕੇ ਦੇ।
Shammi ਨੇ ਵੀ ਤੈਨੂੰ ਇੰਨੀ ਗੱਲ ਕਹਿਤੀ ਆ?
ਤੇ ਹੋਰ ਮੰਮੀ, ਮੈਨੂੰ ਨਹੀਂ ਕਹੀ, ਮੈਨੂੰ ਕਹੀ ਹੁੰਦੀ ਤਾਂ ਵੀ ਕੋਈ ਗੱਲ ਨਹੀਂ, ਸਿੱਧਾ ਮੰਮੀ ਨੂੰ ਜਾ ਕੇ ਕਹਿੰਦੀ।
ਇਹ ਕੁੜੀ ਦੀ ਤੇ ਐਡੀ ਤਵਾ ਵਿਗੜੀ ਆ ਨਾ, ਵੀ ਹਾਲ ਹੀ ਕੁਛ ਨਹੀਂ ਇਹਦਾ, ਜੋ ਦਿਮਾਗ 'ਚ ਆਉਂਦਾ, ਮਨ 'ਚ ਆਉਂਦਾ, ਉਹ ਗੱਲ ਹੀ ਕਹਿ ਦਿੰਦੀ ਆ। ਇਹਨੂੰ ਤਾਂ ਮੈਂ ਪੁੱਛਦੀ ਆ ਨਾ ਆਵਾਜ਼ ਮਾਰ ਕੇ ਵੀ ਤੈਨੂੰ ਕੀ ਗੱਲ, ਤੂੰ ਇਸ ਤਰ੍ਹਾਂ ਮੇਰੇ ਕੁੜਮਾਂ ਨੂੰ ਕਿਉਂ ਆਖਿਆ? ਸਾਡੀ ਬੇਇੱਜ਼ਤੀ ਹੁੰਦੀ ਇਸ ਤਰ੍ਹਾਂ।
ਮੰਮੀ, ਜੇ ਤੁਸੀਂ ਪੁੱਛੋਗੇ ਫੇਰ ਆਖੂਗੀ ਨਨਾਣ ਆਈ ਆ ਤੇ ਸਾਡੀ ਨੌ ਸੱਸ ਚ ਕਲੇਸ਼ ਕਰਾਤੀ ਆ। ਇਸ ਕਰਕੇ ਮੈਂ ਆਪਣੇ ਘਰ ਹੀ ਚੱਲੀ ਆ। ਤੁਹਾਨੂੰ ਪਤਾ ਮੰਨਤ ਤੇ ਬੱਚੀ ਆ, ਉਹਨੂੰ ਤੇ ਹੋਰ ਭਾਵੇਂ ਦਸ ਦਿਨ ਇੱਥੇ ਰੱਖ ਲਓ, ਉਹਨੇ ਤੇ ਹਿੱਲਣਾ ਹੀ ਨਹੀਂ ਆ। ਇਸ ਕਰਕੇ ਉਹਨੂੰ ਜਾ ਕੇ ਨਾਲੇ ਟਿਊਸ਼ਨ ਰਖਵਾਉਣੀ ਆ, ਪੜ੍ਹਦੀ ਆ, ਇੱਥੇ ਤੇ ਬਿਲਕੁਲ ਨਹੀਂ ਪੜ੍ਹਦੀ ਆ।
ਕਿਉਂ ਪੁੱਛਾਂ ਕਿਉਂ ਨਾ? ਪੁੱਛੂਗੀ ਤੇ ਮੈਂ ਸਹੀ। ਇਹਨੂੰ ਵੇਖੀ ਕਿਸ ਤਰ੍ਹਾਂ ਮੈਂ ਰੋਕ ਕਰਦੀ ਆ ਵੀ ਤੂੰ ਕੌਣ ਹੋਵੇ ਮੇਰੀ ਕੁੜੀ ਨੂੰ ਇੰਨੀ ਗੱਲ ਕਹਿਣ ਵਾਲੀ। ਫੇਰ ਵੇਖੀ ਕਿਸ ਤਰ੍ਹਾਂ ਸਿੱਧੀ ਹੁੰਦੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰਾ ਮੁੰਡਾ ਵੀ ਇਹਦੀ ਇੰਨੀ ਕੁੱਤੇ ਖਾਣੀ ਕਰਦਾ, ਇਹਨੂੰ ਫੇਰ ਨਹੀਂ ਲੱਗਦੀ। ਇਹਦੀਆਂ ਤਾਂ ਨਾਸਾਂ ਬੰਦ ਕਰ ਛੱਡਦਾ, ਪਰ ਇਹ ਪਤਾ ਨਹੀਂ ਇਹ ਵੀ ਕਾਹਦੀ ਬਣੀ ਆ, ਇਹਨੂੰ ਲੱਗਦੀ ਨਹੀਂ। ਇਹਨੂੰ ਮੈਂ ਪੁੱਛਦੀ ਆ ਨਾ ਭਲਾ। ਨੀ ਸ਼ਮੀ, ਇੱਧਰ ਆ, ਤੈਨੂੰ ਮੈਂ ਜਰਾ ਕੁ ਰੋਕ ਕਰਾਂ ਕਿ ਤੇਰਾ ਵੱਧ ਘੱਟ ਮੇਰੀ ਕੁੜੀ ਨੂੰ ਗੱਲਾਂ ਆਂਦੀ ਆ।
ਚੱਲ ਮੰਮੀ ਛੱਡੋ ਪਰੇ, ਐਵੇਂ ਫਿਰ ਗੁੱਸਾ ਕਰੂਗੀ।
ਨੀ ਗੁੱਸਾ ਕਰਦੀ ਤੇ ਕਰ ਲੈਣ ਦੇ, ਮੇਰਾ ਕੀ ਲਾ ਲੂਗੀ? ਇਹਨੂੰ ਕਰਾ ਪਤਾ ਤੇ ਲੱਗੂ ਵੀ ਮੈਂ ਕੀ ਕਰਨ ਡਈ ਆ ਕੁੜਮਾਂ ਨਾਲ। ਬੇਇੱਜ਼ਤੀ ਤੇ ਪੁੱਤ ਮੇਰੀ ਹੋਣੀ ਆ, ਤੇਰੀ ਵੀ ਹੋਣੀ, ਮੇਰੀ ਵੀ ਹੋਣੀ, ਇਹਨੂੰ ਕੀ ਲੱਗੇ?
ਲੈ ਹੁਣ ਆ ਮੰਮੀ ਜੀ ਕੀ ਬੰਗਾ ਦੇਈ ਜਾਂਦੇ ਆ? ਕਦੋਂ ਦੇ ਬੈੱਡ ਤੇ ਚੜ ਕੇ ਬੈਠੇ ਆ ਤੇ ਆਪਣੀ ਧੀ ਨਾਲ ਇਦਾਂ ਹੀ ਗੱਲਾਂ ਕਰੀ ਜਾਂਦੇ ਆ। ਮੇਰੀ ਸਮਝ ਤੋਂ ਤੇ ਬਾਹਰ ਆ। ਆ ਰੋਟੀ ਪਾਣੀ ਕਿੰਨੇ ਬਣਾਉਣਾ ਵਾ? ਆਖਣ ਤੇ ਡਈ ਸੀ ਮੰਮੀ ਕਿ ਮੈਂ ਕਿਤੇ ਜਾਣਾ ਵਾ ਅੱਜ। ਮੇਰਾ ਇਰਾਦਾ ਵਾ ਰੋਟੀ ਪਾਣੀ ਇਹਨਾਂ ਨੌ ਸੱਸ ਕੋ ਨਾ ਬਣਵਾਵਾਂ ਅੱਜ। ਕਿੱਦਾਂ ਦੀਆਂ ਆਈਆਂ ਵਾ, ਹਿੱਲਣ ਦਾ ਨਾਂ ਹੀ ਨਹੀਂ ਲੈਣ ਡਈਆਂ। ਹੈਂ, ਮੈਂ ਦੱਸ ਵਿਹਲੀ ਆ? ਇੱਥੇ ਰੋਟੀਆਂ ਤਿਆਰ ਕਰਦੀ ਰਵਾਂ ਗਰਮੀ 'ਚ ਤੇ ਇਹਨਾਂ ਨੂੰ ਖਵਾਉਂਦੀ ਰਵਾਂ। ਇੰਨੀ ਗਰਮੀ 'ਚ ਤੇ ਇੱਥੇ ਆਪਣੀ ਰੋਟੀ ਨਹੀਂ ਬਣਦੀ, ਉੱਤੋਂ ਇਹ ਆਣ ਕੇ ਠਰਾ ਢਿੰਮ ਢਾਣਾ ਬਹਿ ਗਿਆ ਵਾ। ਸ਼ਰਮ ਨਹੀਂ ਆਉਂਦੀ? ਕਿੰਨੇ ਕਿੰਨੇ ਦਿਨਾਂ ਦੇ ਆਣ ਕੇ ਤੇ ਬੈਠੇ ਆ, ਹਿੱਲਣ ਦਾ ਕਿਤੇ ਨਾਂ ਨਹੀਂ ਲੈਣ ਡਏ ਹੈਗੇ। ਉਹੋ ਜੀ ਮਾਤਾ ਪਹਿਲੇ ਮਾੜਾ ਮੋਟਾ ਕੰਮ ਮੇਰੇ ਨਾਲ ਕਰਾ ਦਿੰਦੀ ਸੀ, ਹੁਣ ਉਹਨਾਂ ਦੇ ਲਾਗੋਂ ਨਹੀਂ ਹਿੱਲਦੀ, ਉੱਥੇ ਬਹਿ ਬਹਿ ਕੇ ਤੇ ਗੱਲਾਂ ਕਰੀ ਜਾਂਦੀ। ਚੁਗਲੀਆਂ ਤੇ ਮੇਰੀਆਂ ਕਰਨ ਡਈਆਂ ਹੋਣੀਆਂ ਏ, ਪੱਕਾ ਪਤਾ ਮੈਨੂੰ। ਚੱਲ ਪੁੱਛਾਂ, ਫੇਰ ਕਹੂਗੀ ਚੰਮੀ ਤੂੰ ਮੇਰੀ ਗੱਲ ਨਹੀਂ ਸੁਣੀ।
ਸ਼ੰਮੀ!
ਮੰਮੀ ਜੀ ਰਹਿਣ ਦੋ, ਫਿਰ ਕਲੇਸ਼ ਪਊਗਾ ਤੇ ਉਹਨੇ ਕਹਿਣਾ ਵਾ ਇਹ ਆਈ ਆ ਤੇ ਇਹਨੇ ਕਲੇਸ਼ ਪਾਤਾ ਵਾ। ਮੈਂ ਜਿਹੜਾ ਇੱਕ ਦਿਨ ਰਹਿਣਾ ਵਾ ਉਹ ਵੀ ਨਹੀਂ ਮੇਰਾ ਜੀਣਾ ਹਰਾਮ ਕਰ ਦੇਣਾ ਵਾ।
ਹਾਂ,
ਮੈਂ
ਨਹੀਂ ਪੁੱਤ, ਤੇਰੇ ਤੋਂ ਕਾਹਦਾ ਕਲੇਸ਼ ਆ? ਪੁੱਛਣਾ ਤਾਂ ਹੈਗਾ ਹੀ ਆ ਨਾ। ਇਸ ਤਰ੍ਹਾਂ ਕਿਸ ਤਰ੍ਹਾਂ ਛੱਡਦਾ? ਇੰਨੀਆਂ ਤੈਨੂੰ ਗੱਲਾਂ ਕਰਨ ਡਈ ਆ ਉਹ। ਉਹਦਾ ਕੀ ਹੱਕ ਗੱਲਾਂ ਕਰਨ ਦਾ?
ਕੀ ਹੋਇਆ ਮੰਮੀ ਜੀ?
ਹੋਣਾ ਕੀ ਆ, ਉਹ ਮੇਰੀ ਕੁੜਮਣੀ ਉੱਧਰ ਬੈਠੀ ਆ ਤੇ ਤੂੰ ਗੱਲਾਂ ਬਾਤਾਂ ਇਹਨਾਂ ਨੂੰ ਕਰਨ ਡਈ ਆ, ਕੀ ਗੱਲ ਆ?
ਤੇ ਮੈਂ ਕਿਹੜਾ ਕੁ ਕੁੜਮਣੀ ਦੇ ਥੱਲੇ ਸੋਫਾ ਖਿੱਚ ਲਿਆ? ਹੋਇਆ ਕੀ ਆ?
ਨਹੀਂ ਭੈਣਾ, ਹੌਲੀ ਕੂ, ਅਗਲੀ ਜਾ ਕੇ ਮੇਰੀ ਧੀ ਨੂੰ ਮਿਹਣੇ ਦਊਗੀ। ਫੇਰ ਕੀ ਹੋਇਆ, ਗਰੀਬੀ ਆ, ਨਿਕਲ ਜਾਂਦੀ ਆ।
ਮੰਮੀ ਐਸਾ ਮੈਂ ਕੀ ਕਰਤਾ ਵਾ? ਗਰੀਬੀ ਹੋਵੇ ਅਮੀਰੀ ਹੋਵੇ, ਮੈਂ ਭਟੂਰੇ ਲੈਣੇ ਆ। ਹੋਇਆ ਕੀ ਆ? ਮੈਂ ਕੀ ਆਖਤਾ ਇਹਨਾਂ ਨੂੰ?
ਹੁਣ ਉਹ ਵਿਚਾਰੀ ਨਿਆਣੀ ਆਂਦੀ ਮੈਂ ਚੱਲੀ ਚੱਲੀ। ਪੁੱਤ ਤੂੰ ਗੱਲਾਂ ਕਰਦੀ ਆ ਤੇ ਅਗਲੀ ਵੀ ਤੁਰ ਪਈ, ਇੱਕ ਗੁਰਪ੍ਰੀਤ ਕਰਨ ਡਈ ਆ, ਇੱਕ ਤੂੰ ਕਰਨ ਡਈ ਆ, ਉਹਨੂੰ ਤੇ ਜੀਣ ਹੀ ਨਹੀਂ ਦਿੰਦੀਆਂ।
ਕੀ ਗੱਲ ਕੀਤੀ ਦੀਦੀ ਮੈਂ ਤੁਹਾਨੂੰ? ਕੀ ਕਹਿਣ ਦੇ ਮੰਮੀ ਜੀ ਤੁਹਾਡੇ ਸਾਹਮਣੇ?
ਦੱਸ ਤੂੰ ਡਰਨਾ, ਐਡਾ ਡਰ ਵੀ ਨਹੀਂ ਕਰਦਾ।
ਕੀ ਹੋਇਆ ਹੈ?
ਦੱਸ।
ਭਾਬੀ, ਜਿਹੜਾ ਕੱਲ ਤੁਸੀਂ ਮੰਮੀ ਨੂੰ ਕਹਿਣ ਡਏ ਸੀ, ਇਹ ਚੰਗੀ ਗੱਲ ਆ ਤੁਹਾਡੇ ਵਾਸਤੇ? ਤੁਸੀਂ ਕਿੱਥੋਂ ਆਪਣੇ ਪੇਕਿਆਂ ਤੋਂ ਲਿਆ ਕੇ ਸੂਟ ਦੇਣੇ ਆ?
ਦੱਸ ਹੁਣ।
ਮੇਰੀ ਸੱਸ ਜੀ ਤੁਹਾਡੇ ਸੂਟ ਲੈਣ ਆਈ ਆ, ਉਹ ਵੀ ਪੇਕਿਆਂ ਤੋਂ।
ਮੈਂ ਵੀ ਕਵਾਂ, ਇੱਕ ਘੰਟਾ ਹੋ ਗਿਆ ਵਾ ਮੰਮੀ ਜੀ ਨੂੰ ਕਿੰਨੇ ਚਿਰ ਦਾ ਕਿਹਾ ਸੀ ਆਟਾ ਗੁੰਨ ਦੋ ਲਾਗੋ, ਉਦੋਂ ਦੇ ਬਹਿ ਕੇ ਗੱਲਾਂ ਕਰਨ ਡੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੋਈ ਨਾ ਕੋਈ ਖਿਚੜੀ ਇੱਥੇ ਪੱਕਣ ਹੀ ਡਈ ਆ। ਨਾ ਕੀ ਕਹਿਤਾ ਮੰਮੀ? ਮੈਂ ਮੈਂ ਤੁਹਾਨੂੰ ਦੱਸਦੀ ਗੱਲ ਕੀ ਹੋਈ ਆ। ਆ ਕੱਲ ਮੈਂ ਇੰਨਾ ਹੀ ਮਾਸੀ ਜੀ ਨੂੰ ਇੰਨੀ ਗੱਲ ਕਹੀ ਆ, ਮੈਂ ਕਿਹਾ ਮਾਸੀ ਜੀ ਮੇਰੀ ਮੰਮੀ ਦੇ ਨਾ ਨਵੇਂ ਸੂਟ ਹੁੰਦੇ ਆ ਤੇ ਉਹ ਇੱਕ ਇੱਕ ਵਾਰੀ ਪਾਉਂਦੇ ਆ ਤੇ ਗੰਢ 'ਚ ਬੰਨ ਦਿੰਦੇ ਆ, ਤੇ ਮੈਂ ਕਿਹਾ ਤੁਹਾਡਾ ਸਾਈਜ਼ ਤੇ ਉਹਨਾਂ ਦਾ ਸਾਈਜ਼ ਸੇਮ ਹੈਗਾ ਵਾ, ਥੋੜਾ ਬਹੁਤਾ ਤੁਸੀਂ ਸਹੀ ਕਰਾ ਲਿਓ। ਤੇ ਮੰਮੀ ਮੈਂ ਇਹ ਇੰਨੀ ਗੱਲ ਕਹੀ ਵੀ ਤੁਹਾਨੂੰ ਸੂਟ ਲਿਆ ਦਾਂ, ਉਹ ਤੁਸੀਂ ਪਾ ਪੂ ਲਿਓ, ਪਾ ਤੇ ਲੈਂਦੇ ਹੀ ਆ ਲੱਥੇ। ਇਹਦੇ 'ਚ ਮੈਂ ਕੀ ਮਾੜਾ ਕਰਤਾ? ਮੈਂ ਤੇ ਇਹਨਾਂ ਦਾ ਸੋਚਣ ਦੀ ਸਗੋਂ।
ਨਹੀਂ ਭਾਬੀ, ਕਿੱਦਣ ਵੇਖਿਆ ਤੂੰ ਲੱਥੇ ਸੂਟ ਪਾਉਂਦੇ? ਭਾਵੇਂ ਮਾੜੇ ਪਾਈਏ ਭਾਵੇਂ ਚੰਗੇ ਪਾਈਏ, ਆਪਣੇ ਹੀ ਪਾਈਦੇ ਆ, ਕਿਸੇ ਦੇ ਲੱਥੇ ਨਹੀਂ ਪਾਈਦੇ।
ਪੁੱਤ ਆਪਣਾ ਫਰਜ਼ ਨਹੀਂ ਇਸ ਤਰ੍ਹਾਂ ਆਖਣ ਦਾ।
ਦੀਦੀ ਮੈਂ ਮੰਨਦੀ ਆ ਕਿ ਚਲੋ ਮੰਮੀ ਜੀ ਤੁਹਾਨੂੰ ਇੱਥੋਂ ਬਣਾ ਦਿੰਦੇ ਆ, ਤੁਸੀਂ ਨਵੇਂ ਪਾ ਲੈਂਦੇ ਜੇ, ਪਰ ਮਾਸੀ ਜੀ ਨੂੰ ਥੋੜਾ ਸਾਰੇ ਸੂਟ ਨਵੇਂ ਮਿਲਦੇ। ਮੈਂ ਤਾਂ ਮਾਸੀ ਜੀ ਦੇ ਸੂਟਾਂ ਦੀ ਗੱਲ ਕਰਨ ਡਈ ਸੀ।
ਭਾਬੀ ਜੀ ਬਸ ਕਰੋ, ਇੱਥੇ ਜੋ ਮੇਰਾ ਬਣਦਾ ਵਾ ਨਾ ਉਹੀ ਉੱਥੇ ਮੇਰੇ ਕੋਲ ਦੇ ਕੇ ਆਉਂਦੇ ਆ, ਉਦਾਂ ਨਹੀਂ ਮੈਨੂੰ ਚ- ਪੰਡ ਬੰਨ ਕੇ ਸੂਟਾਂ ਦੀ ਦੇ ਆਉਂਦੇ ਉੱਥੇ ਜਾ ਕੇ।
ਪੁੱਤ ਇੰਨੀ ਗੱਲ ਕਹਿਣੀ ਤੇਰੀ ਬਣਦੀ ਨਹੀਂ ਸੀ। ਚੱਲ ਮੰਨਿਆ ਮੈਂ ਸੂਟ ਦੇ ਦਿੱਤੇ ਆ ਪੁੱਤ, ਮੈਂ ਸਵਾਏ ਹੀ ਨਵੇਂ, ਉਹ ਮੈਨੂੰ ਖੁੱਲੇ ਸੀ, ਉਹਨੂੰ ਮੈਂ ਦੇ ਦਿੱਤੇ, ਪਰ ਆਪਾਂ ਘਰ ਆਏ ਨੂੰ ਇਸ ਤਰ੍ਹਾਂ ਨਹੀਂ ਕਹਿਣਾ ਵੀ ਆਪਾਂ ਉਹਨਾਂ ਨੂੰ ਉਹ ਦਈਏ ਲੱਥੇ ਸੂਟ। ਪੁੱਤ ਸੋਹਣੇ ਬਣਾ ਕੇ ਦਵਾਂਗੇ, ਰਹਿ ਕੇ ਚੱਲੇ ਆ।
ਮੰਮੀ ਮੈਨੂੰ ਪਤਾ ਆ ਕਿੰਨੇ ਕ ਤੁਹਾਡੇ ਸੂਟ ਖੁੱਲੇ ਹੋ ਜਾਂਦੇ ਆ। ਹਰ ਵਾਰੀ ਤੁਹਾਨੂੰ ਸੂਟ ਖੁੱਲਾ ਹੁੰਦਾ ਵਾ? ਖੁੱਲਾ ਨਹੀਂ ਹੁੰਦਾ, ਇਹ ਖੁੱਲਾ ਸੀਂਦੀ ਆ ਉਹ। ਤੁਸੀਂ ਜਾਣ ਕੇ ਉਹਨੂੰ ਕਹਿੰਦੇ ਜੇ ਕਿ ਸੂਟ ਖੁੱਲਾ ਸੀਂਦੇ ਤਾਂ ਕਿ ਉਹਨਾਂ ਦਾ ਮੇਚ ਆ ਜੇ ਤੇ ਉਹਨਾਂ ਨੂੰ ਦਿੱਤਾ ਜਾਵੇ।
ਭੈਣ ਤੂੰ ਤੇ ਰੰਗ ਬਰੰਗੀਆਂ ਗੱਲਾਂ ਬੜੀਆਂ ਬਣਾਉਣੀ ਆ, ਤੈਨੂੰ ਕਿਸ ਤਰ੍ਹਾਂ ਪਤਾ ਵੀ ਮੈਂ ਖੁੱਲੇ ਆਨੀ ਆ? ਇੰਨੀਆਂ ਗੱਲਾਂ ਨਾ ਸ਼ੰਮੀ ਬਣਾ, ਤੂੰ ਕੁਛ ਜ਼ਿਆਦੀ ਤੇਰੀ ਜ਼ੁਬਾਨ ਵੱਧਦੀ ਜਾਂਦੀ ਆ।
ਤੇ ਮੰਮੀ ਮੈਂ ਵੀ ਇਹਨਾਂ ਨਾਲ ਹਮਦਰਦੀ ਵਜੋਂ ਕੱਲ ਇੰਨੀ ਗੱਲ ਕੀਤੀ ਸੀ, ਇਹਨਾਂ ਨੇ ਵੇਖੋ ਗੱਲ ਦੀ ਪੜਾਲ ਬਣਾਤੀ। ਤੁਸੀਂ ਸਗੋਂ ਇਹਨਾਂ ਨੂੰ ਸਮਝਾਓ, ਮੇਰੇ ਕਹਿਣ ਦਾ ਮਕਸਦ ਇਹ ਨਹੀਂ ਹੈਗਾ ਜੋ ਇਹਨਾਂ ਨੇ ਬਣਾ ਲਿਆ ਵਾ। ਮੈਂ ਸਗੋਂ ਇਹਨਾਂ ਦੀ ਹੋਈ ਮਰ ਗਈ ਤੇ ਇਹ ਫੇਰ ਨਾ ਮੇਰੀਆਂ ਬਣੀਆਂ, ਮੈਂ ਤੇ ਆਹ ਆਨੀ।
ਭਾਬੀ ਤੂੰ ਨਾ ਮੇਰੇ ਨਾਲ ਹਮਦਰਦੀ ਇਹੋ ਜਿਹੀਆਂ ਕਰ ਲਿਆ ਕਰ ਜਿੱਦਾਂ ਦੀਆਂ ਕਰਦੀ ਆ, ਪਰ ਮੇਰੀ ਮਾਂ ਨਾਲ ਕਰਨ ਦੀ ਲੋੜ ਨਹੀਂਗੀ। ਜੇ ਉਹ ਆ ਹੀ ਗਏ ਆ, ਉਹ ਤੇ ਆਉਣ ਹੀ ਨਹੀਂ ਡਏ। ਮੈਂ ਕਿਹਾ ਚੱਲ ਕੋਈ ਨਹੀਂ ਮੰਮੀ ਦੋ ਦਿਨ ਚੱਲੋ, ਉਹ ਗਾਂਹ ਤੋਂ ਆਉਣਗੇ ਇੱਥੇ।
ਪੁੱਤ ਚਾਰ ਦਿਨ ਰਹਿ ਕੇ ਚੱਲੇ, ਆਪਣਾ ਕੁਛ ਲੈ ਚੱਲੇ ਆ? ਰੋਟੀ ਪਾਣੀ ਆਪਾਂ ਨਹੀਂ ਖਾਂਦੇ? ਲੀੜਾ ਕੱਪੜਾ ਤੇ ਆਪਣਾ ਪੁੱਤ ਫਰਜ਼ ਵਾ ਦੇਣ ਦਾ।
ਮੰਮੀ ਮੈਂ ਉਹਨਾਂ ਨੂੰ ਮੰਮੀ ਜੀ ਮੈਂ ਉਹਨਾਂ ਨੂੰ ਕੀ ਕਹਿਣ ਡਈ ਆ, ਤੁਹਾਡੇ ਸਾਹਮਣੇ ਉਦੋਂ ਦੀ ਮੈਂ ਰਸੋਈ ਚੋਂ ਨਹੀਂ ਨਿਕਲੀ ਹੈਗੀ। ਪਹਿਲੇ ਤਾਂ ਤੁਸੀਂ ਮੇਰੇ ਨਾਲ ਮਾੜੀ ਮੋਟੀ ਹੈਲਪ ਕਰਾ ਦਿੰਦੇ ਸੀ, ਹੁਣ ਤੇ ਤੁਸੀਂ ਉਦੋਂ ਦਾ ਕੁਝ ਵੀ ਨਹੀਂ ਕਰਾਇਆ ਹੈਗਾ, ਸਾਰਾ ਕੰਮ ਮੈਂ ਕਰਦੀ ਉਦੋਂ ਦਾ।
ਪੁੱਤ ਕਹਿਣਾ ਕੋ ਤੂੰ ਕੀ ਆ, ਅਗਲੀ ਨੇ ਤਾਂ ਸਭ ਕੁਝ ਸੁਣ ਲਿਆ, ਜੋ ਕੋਈ ਲੱਥੇ ਪੱਥੇ ਖੁੱਲੇ ਭੀੜੇ ਅਗਲੀ ਨੇ ਸੁਣ ਲਿਆ। ਅਗਲੀ ਕੀ ਆਖੂਗੀ, ਮੈਂ ਕੁੜਮਾਂ ਦੇ ਆਈ, ਮੇਰੀ ਆ ਇੱਥੇ। ਉਹ ਸੋਚ ਸਮਝ ਕੇ ਗੱਲ ਕਰਿਆ ਕਰ, ਹੌਲੀ ਕਰਿਆ ਕਰ। ਇੰਨੀ ਪੁੱਤ ਬੇਇੱਜ਼ਤੀ ਨਹੀਂ ਕਿਸੇ ਦੀ ਕਰਦੀ। ਮੰਨਿਆ ਉਹਨਾਂ ਦੇ ਪੁੱਤ ਗਰੀਬੀ ਆ, ਪਰ ਪੁੱਤ ਇਸ ਤਰ੍ਹਾਂ ਸਦਾ ਨਹੀਂ ਰਹਿੰਦੀ, ਮਹਾਰਾਜ ਉਹਦੇ ਵੀ ਦਿਨ ਮੋੜੂਗਾ। ਪੁੱਤ ਇੰਨਾ ਹੰਕਾਰ ਨਹੀਂ ਕਰੀਦਾ ਵੀ ਮੇਰੇ ਕੋਲ ਆ ਤੇ ਉਹਦੇ ਕੋਲ ਨਹੀਂ। ਸਿਆਣੀ ਬਣ।
ਹਾਂ, ਸਿਆਣੀ ਮੈਂ ਕੀ ਬੰਨਾ? ਜੋ ਕੁਛ ਤੁਸੀਂ ਕਰਦੇ ਜੇ ਚੁੱਪ ਕਰਕੇ ਵੇਖੀ ਜਾਵਾਂ ਤੇ ਸਹਿਣ ਕਰੀ ਜਾਵਾਂ, ਫੇਰ ਠੀਕ ਹੈ। ਮਾੜਾ ਜੇ ਮੈਂ ਬੋਲੀ ਨਹੀਂ ਤੇ ਤੂੰ ਇਹ ਸਿਆਣੀ ਨਹੀਂ, ਤੂੰ ਇਹ ਸਿਆਣੀ ਨਹੀਂ, ਤੈਨੂੰ ਅਕਲ ਨਹੀਂ। ਜੋ ਮਰਜ਼ੀ ਕਰੋ।
ਨੀ ਭੈਣਾ, ਕੀਤਾ ਕਰਾਇਆ ਸਾਰਾ ਤੂੰ ਖੂਹ 'ਚ ਪਾ ਦਿੰਨੀ ਆ। ਇਹ ਕੁੜੀ ਦਾ ਮੈਂ ਕੀ ਕਰਾਂ? ਇਹਦਾ ਤੇ ਐਡਾ ਦਿਮਾਗ ਖਰਾਬ ਆ ਨਾ, ਜਿੰਨਾ ਚਿਰ ਇਹਨੂੰ ਨਾ ਵੱਜ ਨਾ ਨਾ ਚਾਰ ਜਾਣ, ਇਹਨੂੰ ਲੱਗਦੀ ਨਹੀਂ। ਫੇਰ ਵਾਵਾ ਸੂਤਰ ਆਉਂਦੀ ਏ ਵੱਜ ਜਾਣ ਤੇ। ਮੇਰੇ ਕੁੜਮਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਨ ਡਈ ਆ।
ਕੋਈ ਗੱਲ ਨਹੀਂ ਮੰਮੀ, ਹੁਣ ਨਾ ਤੁਸੀਂ ਕੁਛ ਕਿਉ, ਛੱਡੋ ਪਰੇ। ਕੋਈ ਨਹੀਂ, ਮੈਂ ਅੱਜ ਚਲੇ ਹੀ ਜਾਣਾ ਮੰਮੀ ਨੂੰ ਲੈ ਕੇ। ਕੋਈ ਗੱਲ ਨਹੀਂ, ਰਹਿ ਹੀ ਲਿਆ ਵਾ ਦੋ ਦਿਨ ਇੱਥੇ, ਫਿਰ ਕੋਈ ਨਾ ਕੋਈ ਕਰ ਦੂਗੀ ਉਹਨਾਂ ਦੇ ਸਾਹਮਣੇ ਕੁਛ।
ਭੈਣਾ, ਇਹ ਤਾਂ ਕੱਚੀ ਲੱਸੀ ਵਾਂਗੂ ਵੱਧਦੀ ਜਾਂਦੀ ਆ। ਇਹ ਗੱਲ ਥੋੜਾ ਹੁੰਦੀ ਘਰ ਆਏ ਪ੍ਰਾਹੁਣੇ ਦੀ ਬੇਇੱਜ਼ਤੀ ਕਰਨੀ। ਇੱਕ ਦਿਨ ਅਨਪੜ੍ਹ ਆ, ਪੜ੍ਹੀ ਲਿਖੀ ਹੈਗੀ ਐ, ਇਹਨੂੰ ਥਾਂ ਥਾਂ ਵੇਖਣਾ ਚਾਹੀਦਾ ਵੀ ਕਿਸ ਤਰ੍ਹਾਂ ਦਾ ਥਾਂ ਥਾਂ, ਕਿਸ ਤਰ੍ਹਾਂ ਦੀ ਰਿਸ਼ਤੇਦਾਰੀ, ਕੀ ਗੱਲ ਕਰਨੀ ਹੈ।
ਪੜ੍ਹੀ ਲਿਖੇ ਮੰਮੀ ਇਦਾਂ ਦੇ ਹੁੰਦੇ ਆ? ਵੇਖਣਾ ਕਿ ਕੌਣ ਗਰੀਬ ਆ ਤੇ ਕੌਣ ਅਮੀਰ ਆ, ਕਿਹਦੇ ਨਾਲ ਮੈਂ ਵਧੀਆ ਕਰਨਾ, ਕਿਹਦੇ ਨਾਲ ਨਹੀਂ ਕਰਨਾ। ਹੁਣ ਗੁਰਪ੍ਰੀਤ ਕੋ ਚਾਰ ਪੈਸੇ ਆ, ਉਹਦੇ ਨਾਲ ਬੜੀ ਚੰਗੀ ਆ ਭਾਬੀ, ਤੇ ਮੇਰੇ ਕੋ ਨਹੀਂ ਹੈਗੇ ਤੇ ਮੈਨੂੰ ਗੱਲਾਂ ਸੁਣਾਉਂਦੀ ਰਹਿੰਦੀ ਆ। ਮੈਨੂੰ ਤੇ ਚੱਲ ਸੁਣਾਉਣੀ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੇਰੇ ਪਰਿਵਾਰ ਨੂੰ ਤੇ ਨਾ ਨਾ ਸੁਣਾ- ਸੁਣਾਵੇਂ ਗੱਲਾਂ।
ਵੀ ਭੈਣਾ, ਇਹੋ ਤੇ ਗੱਲ ਮਾੜੀ ਇਹਦੀ ਤੇ ਗੁਰਪ੍ਰੀਤ ਬਹਿ ਬਹਿ ਕੇ ਖਿਚੜੀ ਪਕਾਉਂਦੀਆਂ ਤੇ ਮੁੜ ਕੇ ਗੱਲਾਂ ਕਰਦੀਆਂ। ਫੇਰ ਮੈਂ ਜਿਆਨੀ ਤੇ ਫੇਰ ਆਂਦੀ, ਮਾਤਾ ਤੂੰ ਇਸ ਤਰ੍ਹਾਂ ਨਹੀਂ ਆ, ਮਾਤਾ ਉਹ ਤੇਰੀ ਧੀ, ਉਹ ਤੇ ਖਣੀ ਤੂੰ ਫੜ ਕੇ ਆਂਦੀ ਆ। ਦੱਸ, ਫੜ ਕੇ ਆਂਦੀ ਤੇ ਕੀ ਮਤਲਬ ਹੋਇਆ?
ਚਲੋ ਮੰਮੀ ਛੱਡੋ, ਮੈਂ ਵੇਖਾਂ ਮੰਮੀ ਕੀ ਕਰਨ ਡਏ ਆ, ਪਤਾ ਨਹੀਂ ਸਵੇਰ ਦੀ ਉਹਨਾਂ ਨੇ ਰੋਟੀ ਵੀ ਨਹੀਂ ਖਾਧੀ ਹਜੇ।
ਚੱਲ ਜਾ ਵੇਖ। ਦੱਸ, ਕੁੜੀ ਦਾ ਕਿੰਨਾ ਮਨ ਦੁਖੀ ਹੋਇਆ। ਮੈਂ ਕੀ ਕਰਾਂ? ਮੈਂ ਕਰ ਨਹੀਂ ਨਾ ਕੁਛ ਸਕਦੀ, ਨਾ ਇਹਨੂੰ ਮੇਰੀ ਇਹਦੀ ਜ਼ੁਬਾਨ ਬੰਦ ਕਰ ਸਕਦੀ ਆ, ਨਾ ਮੈਂ ਉਹਨੂੰ ਨਿਆਣੀ ਨੂੰ ਕੀ ਦਿਲਾਸਾ ਦੇਵਾਂ ਵੀ ਪੁੱਤ ਕੋਈ ਨਹੀਂ, ਜੇ ਤੇਰੇ ਤੇ ਮਾੜੇ ਚੰਗੇ ਦਿਨ ਆਏ, ਤੇਰੇ ਤੇ ਚੰਗੇ ਵੀ ਆਉਣਗੇ, ਵੇਖੀ ਤੇ ਸਹੀ। ਫੇਰ ਇਹਨਾਂ ਨੂੰ ਦੱਸੀ ਵੀ ਮੈਂ ਵੀ ਤੁਹਾਡੇ ਵਰਗੀ ਆ। ਕੋਈ ਗੱਲ ਨਹੀਂ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ, ਸਭ ਕੁਝ ਹੋਊਗਾ।
ਮੰਮੀ ਜੀ।
ਹਾਂ ਵਿਮਲ, ਆ ਗਈ?
ਹਾਂਜੀ ਮੰਮੀ, ਸੌਂ ਲਿਆ?
ਜਿੱਥੇ ਸੁੱਤਾ ਜਾਂਦਾ ਈ।
ਕੀ ਹੋਇਆ?
ਨੀਂਦ ਤੇ ਆਪਣੇ ਘਰੇ ਹੀ ਆਂਦੀ ਪੁੱਤ। ਵਿਮਲ, ਚੱਲ ਚੱਲੀਏ ਪੁੱਤ, ਮੇਰਾ ਦਿਲ ਨਹੀਂ ਲੱਗਣ ਡਿਆ ਇੱਥੇ।
ਕਿਉਂ ਮੰਮੀ, ਕੀ ਹੋਇਆ?
ਨਹੀਂ, ਗਲਤ ਨਹੀਂ ਕੋਈ। ਤੈਨੂੰ ਪਤਾ ਆਪਣਾ ਘਰ ਭਾਵੇਂ ਚੰਗਾ ਭਾਵੇਂ ਮਾੜਾ, ਪਰ ਆਪਣੇ ਘਰ ਦੀਆਂ ਇੱਟਾਂ ਨਾਲ ਹੀ ਪਿਆਰ ਹੋ ਜਾਂਦਾ, ਆਪਣੇ ਘਰ ਦੀਆਂ ਛੱਤਾਂ ਨਾਲ ਹੀ ਪਿਆਰ ਹੋ ਜਾਂਦਾ।
ਆਹ ਗੱਲ ਤੇ ਠੀਕ ਆ ਮੰਮੀ ਤੁਹਾਡੀ, ਜੋ ਆਪਣਾ ਘਰ ਹੈ ਨਾ ਉਹ ਆਪਣਾ ਹੀ ਹੁੰਦਾ ਵਾ, ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ।
ਸਹੂਲਤਾਂ ਭਾਵੇਂ ਸਾਰੀਆਂ ਇੱਥੇ, ਏਸੀ ਆ, ਸਭ ਕੁਝ ਆ, ਪਰ ਸਾਨੂੰ ਗਰੀਬਾਂ ਨੂੰ ਏਸੀ ਥੱਲੇ ਕਿੱਥੇ ਨੀਂਦ ਆਉਂਦੀ ਆ, ਜਿੰਨਾ ਚਿਰ ਪੱਖੇ ਦੀ ਗਰਮ ਹਵਾ ਨਾ ਆਵੇ।
ਮੰਮੀ, ਇਹ ਗੱਲ ਤੇ ਤੁਹਾਡੀ ਗਲਤ ਆ ਨਾ, ਤੁਸੀਂ ਵੀ ਪਹਿਲੇ ਏਸੀਆਂ ਥੱਲੇ ਹੀ ਰਹਿੰਦੇ ਰਹੇ ਜੇ।
ਪੁੱਤਰ,
ਆਹ ਤਾਂ ਹੋਣੀ ਆ ਨਾ, ਥੋੜਾ ਚਿਰ ਹੋਇਆ ਕਿ ਆਪਣਾ ਟਾਈਮ ਖਰਾਬ ਆ।
ਤੇਰੀ ਗੱਲ ਸਹੀ ਹੈ। ਜਿਹੜਾ ਇਨਸਾਨ ਹਾਲਾਤਾਂ ਨਾਲ ਸਮਝੌਤਾ ਨਾ ਕਰੇ, ਇਨਸਾਨ ਨਹੀਂ ਹੁੰਦਾ। ਮੇਰੀ ਗੱਲ ਸੁਣ, ਮੇਰਾ ਪੁੱਤ ਇੰਨਾ ਧੁੱਪਾਂ 'ਚ ਬਾਹਰ ਨਹੀਂ ਸੀ ਨਿਕਲਦਾ ਹੁੰਦਾ। ਕਹਿੰਦਾ ਹੁੰਦਾ ਸੀ, ਮੰਮੀ ਜੀ ਗਰਮੀ ਬੜੀ ਆ, ਮੈਂ ਨਹੀਂ ਜਾਣਾ। ਉਧਰੋਂ ਆਣਾ ਤੇ ਕੰਮ ਵਾਲੀ ਨੂੰ ਕਹਿਣਾ, ਮੈਨੂੰ ਆਖੇ ਲੱਸੀ ਬਣਾ ਕੇ ਦਿਓ, ਮੈਂ ਲੱਸੀ ਪੀਣੀ ਆ, ਮੈਂ ਨਿੰਬੂ ਪਾਣੀ ਪੀਣਾ। ਬਸ ਸਾਰਾ ਦਿਨ ਏਸੀ ਲਾ ਕੇ ਬੈਠਾ ਰਹਿੰਦਾ ਸੀ। ਤੇ ਫੈਕਟਰੀਆਂ 'ਚ ਆਉਣਾ ਬੰਦਿਆਂ ਨੇ, ਪੈਸਾ ਧੇਲਾ ਦੇ ਜਾਣਾ ਤੇ ਚੱਲਦਾ ਰਹਿਣਾ। ਪੁੱਤਰ, ਜੇ ਆਪਾਂ ਉਹੀ ਚੀਜ਼ਾਂ ਭਾਲਦੇ ਕਿ ਸਾਨੂੰ ਉਹੋ ਹੀ ਚਾਹੀਦਾ, ਸਭ ਕੁਝ ਉਹੋ ਜ਼ਿੰਦਗੀ ਚਾਹੀਦੀ ਹੈ, ਕਰਜ਼ਾ ਚੁੱਕ ਲੈਣਾ ਸੀ ਫਿਰ। ਪਰ ਨਹੀਂ, ਮੇਰਾ ਪੁੱਤ ਜਿੰਨਾ ਲੋਕਾਂ ਦੇ ਪਹਿਲਾਂ ਪੈਸੇ ਦੇਣੇ ਸੀ, ਉਹਨਾਂ ਨੂੰ ਨੇ ਪੈਸੇ ਦਿੱਤੇ, ਸਾਰਾ ਕੁਝ ਵੇਚ ਵੱਟ ਕੇ। ਆਪ ਬੇਸ਼ੱਕ ਛੋਟਾ ਘਰ ਲੈ ਲਿਆ, ਪਰ ਉਹਨੇ ਕਿਸੇ ਦੀ ਗੱਲ ਨਹੀਂ ਸੁਣੀ, ਕਿਸੇ ਦੀ ਹਾਂ ਨਹੀਂ ਲਈ ਮੇਰੇ ਪੁੱਤ ਨੇ। ਕੋਈ ਗੱਲ ਨਹੀਂ ਪੁੱਤ, ਅੱਜ ਨਹੀਂ ਤੇ ਕੱਲ ਸਾਰਾ ਠੀਕ ਹੋ ਜਾਣਾ। ਮੇਰਾ ਪੁੱਤ ਵੇਖ ਦਿਹਾੜੀਆਂ ਲਾਣ ਡੇ, ਜਿਹੜਾ ਬੰਦਾ ਖੁਦ ਦਿਹਾੜੀਆਂ ਦੇ ਘਰ ਬੰਦੇ ਲਾਉਂਦਾ ਸੀ।
ਆਹ ਤੇ ਗੱਲ ਮੰਮੀ ਤੁਹਾਡੀ ਠੀਕ ਆ। ਹੁਣ ਵੇਖ ਲਓ, ਉਹਨਾਂ ਨੂੰ ਕੋਈ ਪਾਣੀ, ਕੋਈ ਨਿੰਬੂ, ਕੋਈ ਚੇਤਾ ਨਹੀਂ ਆ, ਜਿਹੜੇ ਕਿ ਇੱਕ ਮਿੰਟ ਨਹੀਂ ਰਹਿੰਦੇ ਹੁੰਦੇ ਇਹਨਾਂ ਚੀਜ਼ਾਂ ਤੋਂ। ਇਹੀ ਤੇ ਮੰਮੀ ਇਨਸਾਨੀਅਤ ਆ ਬੰਦੇ ਦੀ ਕਿ ਉਹ ਹੁਣ ਚਾਹੁੰਦੇ ਤੇ ਆਪ ਵੀ ਆਪਣਾ ਆਰਾਮ ਨਾਲ ਰਹਿ ਸਕਦੇ ਸੀ ਕਿ ਮੈਂ ਕਿਉਂ ਵੇਚ ਵੱਟ ਕੇ ਲੋਕਾਂ ਦੇ ਪੈਸੇ ਦੇਵਾਂ, ਉਹਨਾਂ ਨੂੰ ਇਹ ਕਿ ਲੋਕੀ ਨਾ ਮੈਨੂੰ ਗੱਲਾਂ ਕਰਨ। ਆਪ ਉਹ ਨਿੱਕੇ ਜਿਹੇ ਮਕਾਨ 'ਚ ਰਹਿਣ ਡੈ ਪਏ ਆ, ਸਾਰਿਆਂ ਦਾ ਧਾਰ ਚੁਕਾਤਾ।
ਤੈਨੂੰ ਪਤਾ ਰਾਜੂ ਦੇ ਪਾਪਾ ਵੀ ਇਸ ਤਰ੍ਹਾਂ ਦੇ ਹੀ ਸੀ, ਉਹ ਕਿਸੇ ਦੀ ਗੱਲ ਨਹੀਂ ਸੀ ਸੁਣਦੇ। ਜੇ ਕਿਸੇ ਨੂੰ ਪੈਸੇ ਲੈ ਲੈਣਾ ਕਿਸੇ ਕੋਲੋਂ, ਜਿਹੜੀ ਤਰੀਕ ਹੀ ਉਸੇ ਤਰੀਕ ਦੇ ਪੈਸੇ ਦਿੰਦੇ ਹੁੰਦੇ ਸੀ। ਪਹਿਲੀ ਗੱਲ ਤਾਂ ਇਹੋ ਜਿਹੀ ਕਦੀ ਨੌਬਤ ਨਹੀਂ ਆਈ। ਚਲੋ ਕੰਮ ਕਾਰ ਵਿੱਚ ਫਿਰ ਵੀ ਕਿਸੇ ਨੂੰ ਲੋੜ ਪੈ ਜਾਂਦੀ, ਲੈਂਦੇ ਰਹੇ, ਪਰ ਜਿਹੜਾ ਟਾਈਮ ਦਿੱਤਾ ਵਾਪਸ ਕਰਦੇ ਰਹੇ। ਪਰ ਵਿਮਲ ਪੁੱਤ, ਗੁੱਸਾ ਨਾ ਕਰੀ, ਮੈਨੂੰ ਪਤਾ ਨਹੀਂ ਕਿਉਂ ਲੱਗਣ ਡਿਆ ਕਿ ਜਿਸ ਤਰ੍ਹਾਂ ਤੇਰੀ ਭਾਬੀ ਸਾਡੇ ਤੋਂ ਖੁਸ਼ ਨਹੀਂ ਹੈਗੀ।
ਨਹੀਂ ਨਹੀਂ ਮੰਮੀ ਜੀ, ਉਹ ਉਦਾਂ ਹੀ ਹਜੇ ਨਾ ਨਿਆਣ ਮੱਤ ਹੈਗੀ ਆ, ਉਹਨੂੰ ਜੋ ਮਰਜ਼ੀ ਬੋਲ ਦਿੰਦੀ ਆ, ਉਹਨੂੰ ਪਤਾ ਜਿਹਾ ਨਹੀਂ ਲੱਗਦਾ। ਵੈਸੇ ਨਾ ਉਹ ਦਿਲ ਦੀ ਬਹੁਤ ਚੰਗੀ ਆ, ਐਦਾਂ ਦੀ ਕੋਈ ਗੱਲ ਨਹੀਂ ਆ, ਤੁਹਾਨੂੰ ਐਵੇਂ ਵਹਿਮ ਜਿਹਾ ਹੀ ਹੋਣ ਦਿਆ ਆ।
ਉਹ ਤਾਂ ਪੁੱਤਰ ਪਤਾ ਲੱਗ ਹੀ ਗਿਆ ਮੈਨੂੰ ਕਿੰਨੀ ਕੁ ਦਿਲ ਦੀ ਚੰਗੀ ਆ, ਕਿੰਨੀ ਕੁ ਮੂੰਹ ਦੀ ਚੰਗੀ ਆ।
ਬਸ ਪੁੱਤ, ਸਾਡੇ ਹਾਲਾਤ ਐਸਾਂ ਦੇ ਕਿ ਸਾਨੂੰ ਜਿਹੜਾ ਮਰਜ਼ੀ ਕੋਈ ਗੱਲ ਕਰ ਜਾਂਦਾ ਹੈ। ਪਰ ਮੈਨੂੰ ਕਿਸੇ ਦੀ ਕੋਈ ਫਿਕਰ ਨਹੀਂ। ਤੂੰ ਜੋ ਮੇਰੇ ਨਾਲ ਹੈ ਨਾ, ਤੂੰ ਤੇ ਗੱਲ ਸਮਝਦੀ ਹੈ ਨਾ। ਚੱਲ ਆਪਾਂ ਤੇਰੇ ਭਰਾ ਦਾ ਮਾਣ ਰੱਖਿਆ, ਤੇਰੀ ਮੰਮੀ ਦੀ ਗੱਲ ਦਾ ਮਾਣ ਰੱਖਿਆ, ਦੋ ਦਿਨ ਰਹਿਣ ਆ ਗਏ। ਨਹੀਂ ਤਾਂ ਪੁੱਤ ਮੇਰਾ ਤਾਂ ਕੋਈ ਫਰਜ਼ ਨਹੀਂ ਤੁਹਾਡੇ ਪੇਕੇ ਆ ਕੇ ਰਹਿਣਾ। ਉਹ ਤਾਂ ਚੱਲ ਤੇਰਾ ਪਿਆਰ ਹੈ, ਤੂੰ ਮੈਨੂੰ ਨਾਲ ਲੈ ਆਂਦਾ। ਤੇ ਵੇਖ ਲਾ, ਪੁੱਛ ਲਾ ਆਪਣੀ ਮੰਮੀ ਕੋ ਤੇ ਚਲੇ ਜਾਂਦੇ ਆ।
ਮੰਮੀ ਜੀ, ਮੈਂ ਤੁਹਾਡੇ ਤੋਂ ਪਹਿਲਾਂ ਹੀ ਉਹਨਾਂ ਨਾਲ ਗੱਲ ਕਰਕੇ ਆਈ ਆ ਕਿ ਮੰਮੀ ਜੀ ਅੱਜ ਅਸੀਂ ਨਾ ਚੱਲ ਜਾਣਾ ਵਾ ਘਰ, ਬਸ ਦਿਲ ਜਿਹਾ ਨਹੀਂ ਹੁਣ ਇੱਥੇ ਲੱਗਣ ਦਿਆ। ਪਰ ਮੰਮੀ ਕਹਿਣ ਡੇ ਕਿ ਨਹੀਂ, ਇੱਕ ਦੋ ਦਿਨ ਰਹੋ ਫੇਰ ਜਾਇਓ। ਮੈਂ ਤੇ ਬੜਾ ਕਹਿ ਕੇ ਆਈ ਆ ਹੁਣ ਕਿ ਨਹੀਂ ਮੰਮੀ, ਹੁਣ ਅਸੀਂ ਆਪਣੇ ਘਰ ਚੱਲੀਏ। ਤੁਹਾਨੂੰ ਪਤਾ ਮੰਨਤ ਵੀ ਸਾਰਾ ਦਿਨ ਆਪਣੇ ਮਾਮੂ ਨਾਲ ਤੁਰੀ ਫਿਰਦੀ ਰਹਿੰਦੀ ਆ ਧੁੱਪੇ ਛਾਵੇਂ, ਫਿਰ ਐਵੇਂ ਬਿਮਾਰ ਹੋਊਗੀ। ਇਹ ਤੋਂ ਚੰਗਾ ਆਪਣੇ ਆਰਾਮ ਨਾਲ ਘਰ ਤੇ ਬਹੂਗੀ ਤੇ ਕੁਝ ਪੜੂਗੀ ਆਪਣਾ।
ਚੱਲ ਪੁੱਤ, ਤੇਰਾ ਭਰਾ ਬਹੁਤ ਚੰਗਾ, ਬੜਾ ਧਿਆਨ ਰੱਖਦਾ ਹੈ। ਰਾਤੀ ਪਤਾ ਮੈਨੂੰ ਚੇਚਾ ਠਾ ਕੇ ਆਖੇ ਮਾਸੀ ਜੀ ਦੁੱਧ ਸੋਡਾ ਲੈ ਕੇ ਆਇਆ, ਪੀਓ।
ਉਹ ਮੰਮੀ ਇਦਾਂ ਦਾ ਹੀ ਆ ਬਸ, ਬਹੁਤ ਚੰਗਾ ਵਾ ਮੇਰਾ ਭਰਾ। ਪਰਮਾਤਮਾ ਇਹੋ ਜਿਹਾ ਭਰਾ ਸਾਰਿਆਂ ਨੂੰ ਦਵੇ।
ਸ਼ੰਮੀ ਪੁੱਤ, ਉੱਠ, ਮੇਰੀ ਗੱਲ ਸੁਣ।
ਓਹੋ ਮੰਮੀ, ਪਈ ਨੂੰ ਚਿਰ ਹੋ ਗਿਆ ਜਿਹੜਾ ਉੱਠ।
ਨੀ ਭੈਣਾ, ਨੀ ਤੇਰੇ ਤੇ ਦਿਮਾਗ 'ਚ ਕਿਤੇ ਤੂੜੀ ਭਰੀ, ਜਿਹੜੀ ਮੈਂ ਗੱਲ ਆਨੀ ਮੇਰੀ ਸੁਣਦੀ ਨਹੀਂ, ਤੂੰ ਉਲਟੇ ਜਵਾਬ ਦੇਨੀ ਆ।
ਹੁਣੇ ਤੇ ਮੈਂ ਪਈ ਆ ਸਾਰਾ ਕਰਕੇ।
ਵੇ ਪੁੱਤ,
ਸੁਣਾਓ, ਕੁਝ ਰਹਿ ਗਿਆ ਸੁਣਾਉਣ ਵਾਲਾ ਤੇ ਸੁਣਾ ਦਿਓ, ਹੋਰ ਸੁਣਾ ਦਿਓ।
ਤੂੰ ਤਾਂ ਭੈਣਾ ਕਿਤੇ ਗੱਲ ਹੀ ਨਹੀਂ ਪੁੰਜੇ ਪੈਣ ਦਿੰਦੀ।
ਹਾਂ ਦੱਸੋ ਦੱਸੋ ਦੱਸੋ।
ਸੁਣੇਗੀ ਤੇ ਦੱਸੋ। ਵੇ ਪੁੱਤ, ਜਦੋਂ ਧੀਆਂ ਭੈਣਾਂ ਘਰ ਆਈਆਂ ਹੋਣ ਨਾ, ਕਿ ਪ੍ਰਾਹੁਣਾ ਆਇਆ ਹੋਵੇ, ਪੁੱਤ ਉਹਨਾਂ ਦੀ ਬਹਿ ਕੇ ਗੱਲ ਸੁਣੀਦੀ ਆ, ਦੁੱਖ ਸੁੱਖ ਕਰੀਦਾ।
ਹੂੰ ਹੂੰ ਹੂੰ
ਲੰਮੇ ਤਾਂ ਆਪਾਂ ਇਕੱਲੇ ਸਾਰੀ ਉਮਰ ਪੈਣਾ, ਉਹਨਾਂ ਵੀ ਕਿੰਨੇ ਕੁ ਦਿਨ ਤੇਰੇ ਕੋਲ ਬਹਿ ਰਹਿਣਾ।
ਅੱਛਾ, ਉਹਨੇ ਕਿਹੜਾ ਦੁੱਖ ਮੇਰੇ ਨਾਲ ਫੋਲਣਾ ਮਾਤਾ? ਦੁੱਖ ਤੇ ਉਹਨੇ ਫੋਲਣਾ ਤੇਰੇ ਨਾਲ। ਮੈਂ ਤਾਂ ਸਿੱਧੀ ਗੱਲ ਵੀ ਕਹਿੰਦੀ ਤੇ ਮੇਰੀ ਗੱਲ ਪਾਈ ਜਾਂਦੀ ਪੁੱਠੀ। ਆ ਜੋੜੇ ਹੱਥ, ਮੈਂ ਕੋਈ ਦੁੱਖ ਨਹੀਂ ਫੋਲਣਾ। ਤੁਸੀਂ ਜੀਂਦੇ ਰਹੋ ਤੇ ਤੁਹਾਡੇ ਨਾਲ ਫੋਲੇ ਉਹ ਦੁੱਖ। ਮੇਰੀ ਤੇ ਇੱਕੋ ਨਨਾਣ ਆ ਗੁਰਪ੍ਰੀਤ ਬਸ।
ਇਹੋ ਗੱਲ ਤੇਰੀ ਮਾੜੀ ਆ, ਇਹੋ ਤੇਰੀ ਗੱਲ ਮਾੜੀ ਆ। ਦਿਲ ਤੇਰੇ 'ਚ ਕੁਛ ਨਹੀਂ ਆ, ਪਰ ਦਿਮਾਗ ਤੇ ਮੈਂ ਨਹੀਂ ਇੱਥੇ ਕਿਤੇ ਪਤਾ ਨਹੀਂ ਤੇਰੇ ਕੀ ਭਰਿਆ, ਮੇਰੀ ਗੱਲ ਤੇ ਕਿਤੇ ਸਮਝਣ ਦਾ ਨਾਂ ਹੀ ਨਹੀਂ ਨਾ ਲੈਂਦੀ। ਵੇਖ ਪੁੱਤ, ਉਹ ਆਏ ਆ, ਉਹਨਾਂ ਸਾਹਮਣੇ ਤੇਰੀ ਮੈਂ ਇੱਜ਼ਤ ਬਣਾਉਣੀ ਆ। ਜੇ ਤਾਂ ਪੁੱਤ ਚਾਰ ਦਿਨ ਭੱਜ ਨੱਠ ਕੇ ਕੰਮ ਕਰੇਂਗੀ, ਉਹਨਾਂ ਦੇ ਅੱਗੇ ਪਿੱਛੇ ਫਿਰੇਂਗੀ, ਤੇ ਵੇ ਮੇਰੀ ਕੁੜਮਣੀ ਨੇ ਵੀ ਆਖਣਾ ਕਿੱਡੀ ਚੰਗੀ ਇਹਦੀ ਨੂੰਹ। ਤੇ ਜੇ ਪੁੱਤ ਇਸ ਤਰ੍ਹਾਂ ਬੁੜਬੁੜ ਕਰਦੇ ਰਹੇ ਤੇ ਅਗਲਿਆਂ ਤੇਰੇ ਕੇ ਚਲੇ ਜਾਣਾ, ਤੇ ਫਿਰ ਤੂੰ ਹੀ ਬੁਰੀ ਬਣ ਜਾਣਾ।
ਕੋਈ ਗੱਲ ਨਹੀਂ ਮੰਮੀ, ਮੈਨੂੰ ਬਹੁਤੀ ਚੰਗੀ ਬਣਨ ਦਾ ਸ਼ੌਂਕ ਨਹੀਂ ਆ। ਮੈਨੂੰ ਪਤਾ ਮੈਂ ਚੰਗੀ ਆ, ਮੈਂ ਠੀਕ ਆ ਆਪਣੇ ਹਿਸਾਬ ਨਾਲ।
ਇਹ ਮੈਨੂੰ ਨਾ ਚੰਗੀ ਕਹਿਣਗੇ ਨਾ ਤੇ ਫੇਰ ਉੱਥੇ ਕੀ ਹੋ ਚੱਲਿਆ ਵਾ? ਕੋਈ ਗੱਲ ਨਹੀਂ।
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਤੇਰੀ ਮਾਂ ਨੇ ਤੈਨੂੰ ਖਾ ਕੇ ਕੀ ਜੰਮਿਆ ਵਾ ਜਿਹੜੀ ਪੁੱਠੀ ਗੱਲ ਕਰਦੀ ਆ।
ਮੇਰੀ ਮਾਂ ਤੇ ਨਹੀਂ ਜਾਣਾ, ਮੇਰੀ ਮਾਂ ਤੇ ਨਹੀਂ ਜਾਣਾ, ਠੀਕ ਹੈ? ਹੋਰ ਕੋਈ ਗੱਲ ਕਰੋ। ਆਪ ਮੈਂ ਮਾਸੀ ਜੀ ਨੂੰ ਮਾੜਾ ਜਿਹਾ ਆਖਤਾ ਤੇ ਕਿੱਦਾਂ ਉਹ ਚੁੱਕ ਚੁੱਕ ਵੱਜਣ ਡਈ ਆ, ਅਜੇ ਨੌ ਆ। ਤੇ ਮੇਰੀ ਮਾਂ ਨੂੰ ਬਿਲਕੁਲ ਕੁਝ ਨਹੀਂ ਕਹਿਣਾ।
ਮੈਂ ਗੱਲ ਨਹੀਂ ਇਹਨੂੰ ਗਾਲ ਨਹੀਂ ਕੱਢੀ, ਮੈਂ ਨਹੀਂ ਵੀ ਕੀ ਖਾ ਕੇ ਜੰਮਿਆ ਐਡੀ ਤੇਜ਼ ਤੂੰ, ਜਿਹੜੀ ਮੈਂ ਗੱਲ ਆਨੀ ਉਹਦੀ ਪੁੱਠੇ ਮਤਲਬ ਪੁੱਠਾ ਹੀ ਕੱਢਦੀ ਆ।
ਤੁਸੀਂ ਉਹਨੂੰ ਖਾਣ ਨੂੰ ਦੇ ਕੇ ਆਏ ਹੋਣੇ ਨਾ ਖਰਬੂਜੇ ਜਿਹੜੇ ਖਾ ਲਏ ਵਿਚਾਰੀ ਨੇ।
ਚੱਲ ਤੂੰ ਦੇ ਆਵੀਂ, ਮੈਂ ਨਹੀਂ ਦੇ ਕੇ ਆਈ ਤੇ। ਤੇ ਮੇਰੀ ਸੋਹਣੇ ਇੱਕ ਗੱਲ ਨਾਲੇ ਪੁੱਤ, ਮੈਂ ਚੱਲ ਜਾਣਾ ਕਿਤੇ ਘੜੀ ਕੇ ਸ਼ਹਿਰ ਬਾਜ਼ਾਰ ਨੂੰ।
ਕੀ ਕਰਨਾ ਹੁਣ ਬਾਜ਼ਾਰ, ਕੀ ਕਰਨ ਜਾਣਾ ਜੇ?
ਭੈਣਾਂ ਚਾਰ ਦਿਨ ਆਈਆਂ, ਕੋਈ ਲੀੜਾ ਕੱਪੜਾ ਲਿਆ ਕੇ ਨਿਆਣੀਆਂ ਨੂੰ ਦਵਾਂ, ਉਹਨੂੰ ਦਵਾਂ, ਕੁੜੀ ਨੂੰ ਵੀ ਦਵਾਂ।
ਅੱਛਾ,
ਵੇਖ ਮੰਨਤ ਆਈ ਆ ਰਹੀ, ਆਪਣੇ ਪਤਾ ਆਪਣਾ ਫਰਜ਼ ਬਣਦਾ ਉਹਨਾਂ ਨੂੰ ਦੇਣ ਦਾ।
ਮੈਨੂੰ ਤਾਂ ਪਹਿਲੇ ਪਤਾ ਸੀ ਵੀ ਹੁਣ ਬੈਗ ਭਰ ਕੇ ਲੀੜਿਆਂ ਦਾ ਜਾਊਗਾ, ਕੁੜੀ ਆਈ ਆ, ਨਾਲ ਹੋਰ ਆਈ ਆ।
ਨਹੀਂ ਤੇ ਤੂੰ ਨਹੀਂ ਲਿਆਉਂਦੀ? ਮੇਰੇ ਸੁਣ ਗੱਲ, ਤੂੰ ਵੀ ਤਾਂ ਭਰ ਕੇ ਹੀ ਲਿਆਉਣੀ ਆ, ਜੇ ਕੱਲ ਤੂੰ ਲਿਆਈ ਆ, ਗਈ ਆ ਨਾ ਛੁੱਟੀਆਂ ਤੇ ਰਹਿਣ।
ਮੰਮੀ ਮੇਰੀ ਗੱਲ ਸੁਣ ਲਓ, ਮੇਰਾ ਜਨਮ ਦਿਨ ਵੀ ਆਉਣ ਵਾਲਾ ਵਾ, ਉਹਦੇ ਤੇ ਵੀ ਮੈਂ ਖਰਚਾ ਕਰਨਾ ਵਾ। ਬਾਅਦ ਚ ਮਾਂ ਪੁੱਤ ਮੈਨੂੰ ਇੰਨੀ ਗੱਲ ਨਾ ਆਖਿਓ ਕਿ ਪੈਸਾ ਕੋਈ ਨਹੀਂ ਹੈਗਾ। ਮੈਂ ਵਧੀਆ ਮਨਾਉਣਾ, ਪਹਿਲੇ ਮੈਂ ਮਨਾਉਣਾ ਸੀ ਰੈਸਟੋਰੈਂਟ 'ਚ, ਉਹ ਤੁਸੀਂ ਕਰਤਾ ਮਨਾ, ਤੇ ਹੁਣ ਮੈਂ ਘਰ ਧੂਮ ਧਾਮ ਨਾਲ ਮਨਾਉਣਾ ਜੇ। ਤੇ ਜੇ ਪਕੌੜੇ ਕੱਢ ਕੇ ਨਾ ਮੇਰਾ ਜਨਮ ਦਿਨ ਮਨਾਤਾ ਨਾ, ਤਾਂ ਮੈਂ ਥਾਲੀ ਚੁੱਕ ਕੇ ਮਾਰਨੀ ਜੈਰਕਾ। ਸਾਰਾ ਕੁਝ ਤੁਹਾਡੀ ਧੀ ਜੋਗਾ ਹੀ ਆ।
ਭੈਣਾ ਫਿਕਰ ਨਾ ਕਰ, ਵਾਧੂ ਪੈਸੇ ਮੇਰੇ ਮੁੰਡੇ ਕੋਲ, ਵਾਧੂ ਕਮਾਈ ਕਰਨ ਡਿਆ, ਤੇਰਾ ਜਨਮ ਦਿਨ ਵੀ ਮੰਨਿਆ ਜਾਊ।
ਮੇਰੇ ਵਾਰੀ ਤਾਂ ਮੋਕ ਮਾਰ ਜਾਂਦਾ ਤੇਰਾ ਮੁੰਡਾ, ਉਦੋਂ ਦੇ ਆਂਦਾ ਰੈਸਟੋਰੈਂਟ ਲਈ ਪੈਸੇ ਨਹੀਂ ਹੈਗੇ, ਹੁਣ ਆਖਣ ਡਏ ਜੇ ਵੀ ਮੁੰਡੇ ਕੋ ਵਾਧੂ ਪੈਸੇ ਹੋ ਗਏ, ਤੁਹਾਡੀ ਧੀ ਦਾ ਬੰਨਾ ਸਭ ਕੁਝ ਤੇ ਹੈ।
ਨਹੀਂ ਮੈਂ ਪੁੱਤ ਇਹ ਗੱਲ ਨਹੀਂ ਆਂਦੀ, ਧੀ ਨੂੰ ਵੀ ਦਓ, ਤੇਰਾ ਮਨ ਮਨਾਇਆ ਜਾਊਗਾ। ਮੈਂ ਇਹ ਨਹੀਂ ਪੁੱਤ ਆਂਦੀ ਵੀ ਹੈ ਨਹੀਂਗਾ ਕੁਛ। ਮੇਰੀ ਸੁਣ ਪੁੱਤ ਗੱਲ, ਮੇਰੀਆਂ ਕਿਹੜੀਆਂ ਪੁੱਤ ਦੋ ਚਾਰ ਨੂੰਹਾਂ ਵਾ ਜਿਨ੍ਹਾਂ ਦਾ ਮੈਂ ਚਾਅ ਮਲਾ ਕਰਨਾ, ਕੱਲੀ ਤੇ ਤੂੰ ਮੇਰੀ ਹੈਗੀ ਆ, ਤੇਰੀਆਂ ਸਾਰੀਆਂ ਮੈਂ ਰੀਝਾਂ ਲਾਉਂਗੀ, ਫਿਕਰ ਨਾ ਕਰਿਆ ਕਰ ਤੂੰ। ਕੋਈ ਗੱਲ ਨਹੀਂ, ਕਿਸੇ ਵੇਲੇ ਮੇਰੇ ਕੋਲ ਮਾੜੀ ਚੰਗੀ ਪੁੱਤ ਕਹੀ ਜਾਂਦੀ ਆ, ਪਰ ਤੂੰ ਵੀ ਮੇਰੀ ਸਿਆਣੀ ਧੀ, ਤੂੰ ਧੀ ਨੂੰਹ ਨਾ ਬਣ, ਮੇਰੀ ਧੀ ਬਣ। ਆਹੀ ਸਮਝ? ਮੇਰੀ ਸੋਹਣੇ ਇੱਕ ਗੱਲ ਹੁਣ, ਮੈਂ ਚੱਲੀ ਓ, ਨਾਲੇ ਮੈਨੂੰ ਦੇ ਪੈਸੇ ਥੋੜੇ ਬਹੁਤੇ, ਤੇ ਪੁੱਤ ਮੇਰੇ ਆਉਂਦਿਆਂ ਨੂੰ ਨਾ ਨਾਲੇ ਤੇ ਪਿਆਵੀਂ ਇਹਨਾਂ ਨੂੰ ਪਹਿਲਾਂ ਚਾਹ ਪਾਣੀ, ਫੇਰ ਰੋਟੀ ਬਣਾਈ ਸੋਹਣੀ ਬੜੀ, ਮੇਰੇ ਆਉਂਦਿਆਂ ਨੂੰ ਨਾਲ ਨਾ ਸੇਵੀਆਂ ਸੂਈਆਂ ਪੁੱਤ ਬਣਾ ਲਈ। ਉਹਨਾਂ ਪੁੱਤ ਕਿਹੜਾ ਬਹਿ ਰਹਿਣਾ, ਉਹਨਾਂ ਚਲੀਆਂ ਜਾਣਾ ਵਾ। ਤੇਰੀ ਸਿਫਤ ਕਰਨੀ, ਲੈ ਅੱਜ ਕੁੜੇ ਭਰਜਾਈ ਨੇ ਸੇਵੀਆਂ ਬਣਾ ਕੇ ਖਵਾਈਆਂ, ਕਿੱਡੀ ਚੰਗੀ ਆ, ਮਿੱਠੇ ਬਣੀਦਾ ਹੁੰਦਾ।
ਮੰਮੀ ਜੀ, ਕੱਲ ਸ਼ਾਮੀ ਮੈਂ ਤੁਹਾਨੂੰ ਥੋੜੇ ਜਿਹੇ ਪੈਸੇ ਫੜਾਏ ਸੀ, ਉਹਦੀ ਜਾ ਕੇ ਤੁਸੀਂ ਸ਼ਾਪਿੰਗ ਕਰ ਆਓ, ਲੈ ਆਓ ਇਹਨਾਂ ਦਾ ਕੱਪੜਾ ਲੀੜਾ ਤੇ ਮੇਰੇ ਕੋਲ ਬਾਅਦ ਚ ਲੈ ਲਿਓ, ਠੀਕ ਹੈ? ਉਹਨਾਂ ਦੇ ਲੈ ਆਓ ਹੁਣ ਤੁਸੀਂ ਲੀੜਾ ਕੱਪੜਾ ਜਿਹੜੇ ਤੁਹਾਡੇ ਕੋਲ ਹੈਗੇ।
ਤੇ ਪੁੱਤ ਮੇਰੇ ਮੇਰੇ ਕੋਲ ਨਹੀਂ ਗੇ ਹੈਗੇ, ਮੈਂ ਤਾਂ ਤੁਹਾਡੇ ਕੋਲ ਹੀ ਲੈਣੇ ਆ ਥੋੜੇ ਬਹੁਤੇ। ਹੁਣ ਮੈਂ ਕੀ ਕਰਾਂ, ਹੁਣ ਕਿਉਂ ਜੀਆਂ ਦੇ ਕੱਪੜੇ ਬਣਨੇ ਤੈਨੂੰ ਪਤਾ, ਜਵਾਈ ਦੇ ਬਣਾਉ, ਕੁੜੀ ਦੇ ਬਣਾਉ, ਕੁੜਮਣੀ ਆ ਨਿੱਕੀ ਜੀ ਨਿਆਣੀ, ਚੱਲ ਉਹਦੇ ਕਿਉਂ ਜੀਆਂ ਦੇ ਤੇ ਬਣਾਉਂਗੀ ਨਾ ਪੁੱਤ, ਥੋੜ੍ਹਿਆਂ ਨੂੰ ਮੈਂ ਕੀ ਕਰਾਂ। ਅਗਲੇ ਧਾਰ ਕਰਦੇ ਉੱਥੇ ਮੇਰੇ ਨਾਲ ਵੀ ਆ ਜਾ ਮਾਤਾ ਤੂੰ ਲੈ ਜਾ, ਤੇ ਮੁੜ ਕੇ ਤੇਰੀ ਨੂੰਹ ਦੇ ਜੂਗੀ।
ਲਿਆ ਕੱਢ, ਛੇਤੀ ਕਰ, ਮੈਂ ਜਾਵਾਂ ਤੇ ਠੰਡੇ ਠੰਡੇ ਪੁੱਤ ਮੈਂ ਆਵਾਂ, ਫੇਰ ਇਹਨਾਂ ਨੂੰ ਆਪਾਂ ਤੋਰਾਂਗੇ। ਮੇਰੀ ਧੀ ਸਿਆਣੀ ਬਣੀ ਹੁਣ, ਚੰਗਾ ਮਿੱਠੀ ਬਣ ਕੇ ਵਿਖਾਈ ਮਿੱਠੇ।
ਦੇ ਦਿੰਨੀ ਆ ਮੰਮੀ।
ਬਸ ਆਪਣੀ ਜ਼ੁਬਾਨ ਨਾਲ ਹੀ ਪੁੱਤ ਸਭ ਕੁਝ ਲੁੱਟ ਲਈਦਾ ਵਾ।
ਜਾਓ ਜਾ ਕੇ ਚਾਹ ਬਣਾਓ, ਸਾਰਿਆਂ ਨੂੰ ਪਿਆ ਦਿਓ ਇੱਕ ਵਾਰੀ, ਫਿਰ ਦੁਪਹਿਰ ਦੀ ਰੋਟੀ ਵੀ ਬਣਾਉਣੀ ਹੈ। ਦੇ ਦਿੰਨੀ ਮੈਂ ਪੈਸੇ, ਜਾਓ।
ਲੈ ਚਾਹ ਬਣਾ, ਸਗੋਂ ਤੂੰ ਬਣਾ ਜਾ ਲਾਚੀਆਂ ਲੂਚੀਆਂ, ਤੂੰ ਬੜੀ ਸਵਾਦ ਬਣਾਉਣੀ ਚਾਹ।
ਮੰਮੀ ਮੈਂ ਦੁਪਹਿਰ ਦੀ ਰੋਟੀ ਵੀ ਬਣਾਉਣੀ ਆ, ਜਾ ਕੇ ਤੇ ਚਾਹ ਬਣਾਓ।
ਲੈ ਸੁਣ ਗੱਲ ਇਹਦੀ, ਤੂੰ ਚਾਹ ਬਣਾ, ਮੰਮੀ ਚਾਹ ਬਣਾਵੇ ਤੇ ਫੇਰ ਮੈਂ ਧੁੱਪੇ ਸੜਦੀ ਰਕਸ਼ਿਆਂ ਤੇ ਜਾਊਂਗੀ। ਮੇਰੇ ਕੋਲ ਕਿਹੜੀ ਗੱਡੀ ਆ ਵੀ ਮੈਨੂੰ ਲੈ ਜਾਣਾ ਉਹਨਾਂ ਨੇ ਵੀ ਆ ਤੈਨੂੰ ਖੜੀਏ ਮਾਤਾ ਇੱਥੋਂ, ਮੈਂ ਤਾਂ ਆਟੋ ਤੇ ਚੜੂੰ, ਕਿੱਥੇ ਮੈਂ ਬਾਜ਼ਾਰ ਜਾਊਂ, ਫਿਰ ਮੈਂ ਲਿਆਉਂਗੀ। ਵੇਖ ਕਿੰਨੀ ਗਰਮੀ ਆ। ਜਾ ਮੈਨੂੰ ਵੀ ਸਕੰਜਵੀਂ ਸਕੂਨਵੀਂ ਕੁਛ ਪਿਆ, ਉਹਨਾਂ ਨੂੰ ਚਾਹ ਬਣਾ ਕੇ ਦੇ, ਮੈਨੂੰ ਕੋਈ ਠੰਡਾ ਠੰਡਾ ਦੇ ਦੇ, ਮੈਂ ਤੁਰ ਜਾਵਾਂ।
ਮੰਮੀ ਜਦੋਂ ਲੀੜਾ ਕੱਪੜਾ ਲੈ ਕੇ ਆਓਗੇ ਨਾ, ਮੇਰੀ ਗੱਲ ਸੁਣੋ, ਮੈਨੂੰ ਨਹੀਂ ਚਾਹੀਦੇ, ਲੱਗੀ ਸਮਝ?
ਤੇਰਾ ਵੀ ਲਿਆਉਂਗੀ, ਤੇਰਾ ਵੀ ਲਿਆਉਂਗੀ ਨਾਲ। ਆਹੋ
ਜਦੋਂ ਤੁਸੀਂ ਲੀੜਾ ਕੱਪੜਾ ਲੈ ਕੇ ਘਰ ਆਉਣਾ ਵਾ ਨਾ, ਉਦੋਂ ਮੈਂ ਸਕੰਜਵੀ ਬਣਾ ਦੂੰਗੀ ਆਉਂਦਿਆਂ ਨੂੰ। ਮੈਨੂੰ ਪਤਾ ਤੁਹਾਡੇ ਕੋਲ ਭਾਰ ਬੜਾ ਹੋਣਾ ਵਾ, ਚੁੱਕਿਆ ਨਹੀਂ ਨਾ ਜਾਣਾ, ਉਦੋਂ ਆਉਂਦਿਆਂ ਨੂੰ ਸਕੰਜਵੀ ਬਣ ਜੂਗੀ।
ਚੱਲ ਮੈਂ ਜਾਨੀ, ਮੈਂ ਉੱਥੋਂ ਫਿਰ ਰੋਹ ਪੀ ਲੂੰਗੀ। ਕੋਈ ਨਹੀਂ, ਤੁਹਾਡੇ ਹੀ ਪੈਸੇ, ਤੁਹਾਡਾ ਸਿਰ ਤੇ ਤੁਹਾਡੀਆਂ ਜੁੱਤੀਆਂ, ਮੈਂ ਉੱਥੇ ਵੀਹ ਰੁਪਈਏ ਖਰਚ ਕੇ ਗਲਾ। ਤੇਰੀ ਤੇ ਉਹ ਗੱਲ ਆ ਵੀ ਜਿੰਨੀ ਮਰਜ਼ੀ ਝੋਟੇ ਗਾੜੀ ਬੀਨ ਵਜਾਈ ਜੋ, ਤੈਨੂੰ ਤੇ ਭੈਣਾ ਸੁਣਾਈ ਦੇਣਾ ਹੀ ਨਹੀਂ।
ਠੀਕ ਹੈ ਮਾਤਾ, ਤੂੰ ਆਪਣੀ ਬੀਨ ਸਾਂਭ ਕੇ ਰੱਖ, ਚੰਗਾ? ਤੂੰ ਨਾ ਵਜਾ ਆ, ਮੇਰਾ ਖਹਿੜਾ ਛੱਡ, ਜਾ ਜਾ ਕੇ ਤੇ ਲਿਆ ਖਰੀਦ ਕੇ ਧੀ ਦੇ ਕੱਪੜੇ।
ਚੱਲ ਮੈਂ ਚੱਲੀ ਆ ਫਿਰ, ਚਾਹ ਚੂ ਬਣਾ ਉੱਠ ਕੇ, ਬਣਾਉਣੀ ਪੈਣੀ ਤੈਨੂੰ।
ਕਿੱਡੀ ਛਿਪੜੀ ਬਣੀ ਆ। ਹੁਣ ਲੈਣ ਜੋ ਜਾਣਾ ਕੱਪੜੇ, ਅਹੇ ਤੂੰ ਮੇਰੀ ਧੀ ਆ, ਤੇਰਾ ਵੀ ਸੂਟ ਲਿਆਉਂਗੀ। ਤੂੰ ਨਹੀਂ ਕਰਨਾ ਤੇ ਕਿੰਨੇ ਕਰਨਾ ਵਾ? ਕਿੱਡੇ ਡਈ ਰੰਗ ਬਦਲਣ ਗਿਰਗਟ ਵਾਂਗੂ। ਉਹਨਾਂ ਦੇ ਜਾਨ ਦੀ ਢੇਰ ਆ ਤੇ ਫਿਰ ਵੇਖੀ ਤੂੰ ਕੌਣ ਤੇ ਮੈਂ ਕੌਣ। ਉਹਨਾਂ ਵਾਸਤੇ ਸਭ ਕੁਝ ਹੈਗਾ ਇਹਨਾਂ ਕੋ, ਮਾਂ ਪੁੱਤਾਂ ਕੋ। ਤੇ ਮੈਂ ਜਦੋਂ ਕਿਹਾ ਸੀ ਨਾ ਮੇਰੇ ਜਨਮ ਦਿਨ ਮਨਾ ਦੋ, ਨਾਲ ਹੀ ਰੋਣਾ ਸ਼ੁਰੂ ਕਰਤਾ ਸੀ, ਪੈਸੇ ਮੁੱਕ ਗਏ ਸੀ ਇਹਨਾਂ ਕੋ। ਤੇ ਹੁਣ ਵੇਖ ਕੁੜਮਣੀ ਦਾ ਵੇਖੀ ਵੱਖ ਆਉਣਾ ਵਾ, ਕੁੜੀ ਦਾ ਵੱਖ ਆਉਣਾ, ਮੰਨਤ ਦਾ ਵੱਖ ਆਉਣਾ ਵਾ, ਭਾਜੀ ਦੇ ਵੀ ਕੱਪੜੇ ਬਣ ਕੇ ਜਾਣੇ। ਜਾਨ ਖਾਧੀ ਨਾ ਮਾਂ ਪੁੱਤਾਂ ਨੇ ਮੇਰੀ। ਦੁਪਹਿਰ ਦੀ ਰੋਟੀ ਮੈਂ ਮਾਤਾ ਤੇਰੀ ਕੁੜਮਣੀ ਕੋ ਨਾ ਨਾ ਬਣਵਾਈ ਤੇ ਮੇਰਾ ਵੀ ਨਾਂ ਵਟਾ ਦੀ। ਆਪੇ ਬਣਾਉਣਗੀਆਂ ਤੇ ਆਪੇ ਖਾਣਗੀਆਂ, ਮੈਂ ਤੇ ਅੱਜ ਬਹਿ ਕੇ ਖਾਊਂ ਤੇ ਤੂੰ ਚੱਲ ਹਾਂ ਬਾਜ਼ਾਰ।